ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel Navjot Brarx ਦੇ ਵਿੱਚ। ਤੇ ਅੱਜ ਆਪਾਂ ਖੜੇ ਹਾਂ ਜੀ ਮਿਲਕੋ ਡੇਅਰੀ ਪਲਾਂਟ ਦੇ ਵਿੱਚ। ਇਹ ਜਿਹੜਾ ਪਲਾਂਟ ਹੈ ਇਹ ਤਤਾਰਸਰ ਪਿੰਡ ਦੇ ਵਿੱਚ ਹੈ ਤੇ ਇਹ ਪਿੰਡ ਗੰਗਾਨਗਰ ਜ਼ਿਲ੍ਹੇ ਦੇ ਵਿੱਚ ਰਹਿ ਜਾਂਦਾ, ਰਾਜਸਥਾਨ ਦੇ ਵਿੱਚ। ਤੇ ਆਪਣਾ ਮੇਨ ਪਰਪਜ਼ ਇਸ ਪਲਾਂਟ ਦੇ ਵਿੱਚ ਆਉਣ ਦਾ ਇਹੀ ਸੀਗਾ ਵੀ ਇਹ ਜਿਹੜਾ ਪਲਾਂਟ ਹੈ ਇਹ ਸ਼ੁਰੂ ਕੀਤਾ ਇੱਕ ਕਿਸਾਨ ਪਰਿਵਾਰ ਨੇ। ਦੋ ਕਰੋੜ ਰੁਪਈਏ ਦਾ ਇਸ ਤੇ ਟੋਟਲ ਖਰਚਾ ਆ ਗਿਆ। ਹੁਣ ਤੁਸੀਂ ਆਖੋਗੇ ਵੀ ਦੋ ਕਰੋੜ ਰੁਪਈਆ ਲੈ ਕੇ ਕਿੱਥੋਂ ਆਂਦਾ, ਹਨਾ? ਹੁਣ ਆਪਾਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿੰਦੇ ਹਾਂ ਵੀ ਜਿਹੜਾ ਇਹ ਖਰਚਾ ਹੈ ਨਾ, ਇਹ ਜਿਹੜੀ ਗੌਰਮੈਂਟ ਹੁੰਦੀ ਆ, ਜਿਵੇਂ ਸਟੇਟ ਗੌਰਮੈਂਟ ਕਹਿ ਲਈਏ ਆਪਾਂ, ਉਹ ਹੈਲਪ ਕਰਦੀ ਆ, ਉਹ ਆਪਾਂ ਨੂੰ ਸਬਸਿਡੀ ਦਿੰਦੀ ਆ ਵੀ ਕੁਛ ਆਪਾਂ ਰੁਪਈਏ ਭਰਨੇ ਹੁੰਦੇ ਆ ਅਤੇ ਕੁਛ ਆਪਣੇ ਮਾਫ ਹੋ ਜਾਂਦੇ ਆ। ਵੀ ਕੋਈ ਵੀ ਆਪਾਂ ਕੰਮ ਸ਼ੁਰੂ ਕਰੀਏ, ਉਹ 'ਚ ਇੱਕ ਵਾਰੀ ਇਨਵੈਸਟ ਤਾਂ ਆਪਾਂ ਨੂੰ ਕਰਨਾ ਹੀ ਪੈਂਦਾ। ਅਤੇ ਮਿਲਕੋ ਫਾਰਮ ਫਰੈਸ਼ ਨਾਮ 'ਤੇ ਇਹਨਾਂ ਦੀ ਕੰਪਨੀ ਰਜਿਸਟਰ ਹੈ ਬਾਈ ਹੋਰਿਆਂ ਦੀ। ਅਤੇ ਇਹਨਾਂ ਦੀ ਖਾਸ ਗੱਲ ਕੀ ਹੈ? ਸਭ ਤੋਂ ਜਿਹੜੀ ਖਾਸ ਗੱਲ ਮੈਨੂੰ ਲੱਗੀ ਸਾਫ ਸਫਾਈ, ਕਿਉਂਕਿ ਆਪਾਂ ਹੁਣ ਜਿਹੜਾ ਪ੍ਰੋਡਕਟ ਆਉਂਦਾ ਆਪਣੇ ਡੱਬਿਆਂ ਦੇ ਵਿੱਚ ਆਉਂਦਾ ਹੈ ਨਾ, ਆਪਾਂ ਨੂੰ ਨਹੀਂ ਪਤਾ ਹੁੰਦਾ ਵੀ ਉਹ ਕਿਹੋ ਜਿਹਾ। ਅਤੇ ਇਹ ਜਿਹੜਾ ਪਲਾਂਟ ਇਹ ਪਿੰਡ ਦੇ ਵਿੱਚ ਲੱਗਿਆ ਹੋਇਆ, ਤੁਸੀਂ ਆਪ ਆ ਕੇ ਵਿਜ਼ਿਟ ਕਰ ਸਕਦੇ ਹੋ। ਹੁਣ ਆਹ ਆਪਣੇ ਸਾਹਮਣੇ ਘਿਓ ਪੈਕ ਹੋਈ ਜਾਂਦਾ, ਜਿਵੇਂ ਆਪਣੀਆਂ ਬੀਬੀਆਂ ਭੈਣਾਂ ਘਰਾਂ ਦੇ ਵਿੱਚ ਘਿਓ ਤਿਆਰ ਕਰਦੀਆਂ, ਸੇਮ ਉਵੇਂ ਹੀ ਇਸ ਫੈਕਟਰੀ ਦੇ ਵਿੱਚ ਘਿਓ ਤਿਆਰ ਹੁੰਦਾ, ਤੁਹਾਡੇ ਸਾਹਮਣੇ ਆ ਸਾਰਾ ਕੁਛ। ਸਾਰਾ ਕੰਮ ਹੈ ਜਿਹੜਾ ਉਹ ਅਨਟੱਚ ਹੁੰਦਾ, ਵੀ ਉਹਨੂੰ ਹੱਥ ਨਹੀਂ ਲੱਗਦੇ ਗੇ, ਸਾਰਾ ਮਸ਼ੀਨੀ ਕੰਮ ਹੁੰਦਾ ਇੱਥੇ। ਮਿਲਕ ਦੇ ਰਿਲੇਟਡ ਜਿੰਨੇ ਵੀ ਪ੍ਰੋਡਕਟ ਹੁੰਦੇ ਆ, ਜਿਵੇਂ ਕਿ ਦਹੀਂ ਹੋ ਗਈ, ਲੱਸੀ ਹੋ ਗਈ, ਦੁੱਧ ਹੋ ਗਿਆ ਅਤੇ ਘਿਓ ਹੋ ਗਿਆ, ਖੋਆ ਹੋ ਗਿਆ, ਹੈ ਨਾ, ਸਾਰੀਆਂ ਚੀਜ਼ਾਂ ਬਾਈ ਹੋਰੀ ਤਿਆਰ ਕਰਦੇ ਆ ਆਪਦੇ ਇਸ ਪਲਾਂਟ ਦੇ ਵਿੱਚ। ਅਤੇ ਹੋਮ ਡਿਲੀਵਰੀ ਵੀ ਦਿੰਦੇ ਆ ਇਹ, ਵੀ ਤੁਸੀਂ ਜਿਵੇਂ ਆਪਾਂ ਦੁਕਾਨਾਂ ਤੋਂ ਤਾਂ ਇਹਨਾਂ ਦਾ ਸਮਾਨ ਖਰੀਦ ਹੀ ਸਕਦੇ ਹਾਂ, ਪਰ ਜਿਹੜਾ ਘਿਓ ਹੈ ਸਪੈਸ਼ਲ, ਆਹ ਘਿਓ ਦੀ ਇਹ ਹੋਮ ਡਿਲੀਵਰੀ ਦਿੰਦੇ ਆ। ਇਹਦਾ ਰੀਜਨ ਕੀ ਆ? ਇਹ ਕਹਿੰਦੇ ਵੀ ਜਿਹੜਾ ਸਾਡਾ ਘਿਓ ਆ ਉਹ ਪੈਕਿੰਗ 'ਚ ਨਹੀਂ ਹੁੰਦਾ ਗਾ, ਖੁੱਲ੍ਹਾ ਹੁੰਦਾ। ਇਸ ਕਰਕੇ ਕਹਿੰਦੇ ਜੇ ਅਸੀਂ ਦੁਕਾਨਾਂ ਦੇ ਉੱਤੇ ਦੇਵਾਂਗੇ ਤਾਂ ਇਹਨੂੰ ਖੋਲ੍ਹ ਕੇ ਕੋਈ ਵੀ ਬੰਦਾ ਇਹਦੇ ਵਿੱਚ ਮਿਲਾਵਟ ਕਰ ਸਕਦਾ। ਇਸ ਕਰਕੇ ਜਿਹੜਾ ਘਿਓ ਹੈ ਇਹਦੀ ਇਹ ਹੋਮ ਡਿਲੀਵਰੀ ਦਿੰਦੇ ਆ। ਅਤੇ ਜੇ ਕਿਸੇ ਵੀ ਵੀਰ ਭਰਾ ਨੇ ਇਹਨਾਂ ਦਾ ਕੋਈ ਵੀ ਪ੍ਰੋਡਕਟ ਮੰਗਵਾਉਣਾ ਹੋਵੇ ਹੈ ਨਾ, ਅਤੇ ਇਹਨਾਂ ਦੇ ਜਿਹੜੇ ਨੰਬਰ ਹੈ ਉਹ ਆਪਾਂ ਤੁਹਾਨੂੰ ਸਕਰੀਨ 'ਤੇ ਦੇ ਦਾਂਗੇ, ਤੁਸੀਂ ਕੰਟੈਕਟ ਕਰ ਸਕਦੇ ਹੋ। ਆਸ-ਪਾਸ ਦੇ ਏਰੀਆ ਦੇ ਲੋਕ ਹੈ ਜਿਹੜੇ, ਉਹਨਾਂ ਨੂੰ ਹੋਮ ਡਿਲੀਵਰੀ ਦਾ ਆਪਸ਼ਨ ਵੀ ਮਿਲ ਜੂਗਾ। ਅਤੇ ਬਾਕੀ ਇਹ ਤੁਹਾਨੂੰ ਦੱਸ ਵੀ ਦੇਣਗੇ ਵੀ ਆਪਣਾ ਜਿਹੜਾ ਸਮਾਨ ਆ ਹੈ ਨਾ, ਉਹ ਕਿਹੜੀਆਂ ਕਿਹੜੀਆਂ ਦੁਕਾਨਾਂ 'ਤੇ ਮਿਲਦਾ। ਅਤੇ ਬਾਕੀ ਇਹਨਾਂ ਦੀ ਡੇਅਰੀ ਦੀ ਮੇਨ ਗੱਲ ਕੀ ਹੈ? ਸਾਫ਼ ਸਫਾਈ ਮੁੱਖ ਕਾਰਨ ਹੈ ਇਹਨਾਂ ਦਾ, ਸਾਫ਼ ਸਫਾਈ ਪੂਰੀ ਰਹਿੰਦੀ ਹੈ। ਅਤੇ ਇੱਕ ਗੱਲ ਮੈਨੂੰ ਇਹਨਾਂ ਦੀ ਐਂ ਵਧੀਆ ਲੱਗੀ ਵੀ ਪਿੰਡ ਦੇ ਵਿੱਚੋਂ ਉੱਠ ਕੇ ਅਤੇ ਇਹ ਇਹਨਾਂ ਦੀ ਜਿਹੜੀ ਡੇਅਰੀ ਹੈ, ਇਹਨਾਂ ਦਾ ਜਿਹੜਾ ਬ੍ਰਾਂਡ ਆ ਉਹ ਵੱਡੇ ਵੱਡੇ ਬ੍ਰਾਂਡਾਂ ਨੂੰ ਟੱਕਰ ਦਿੰਦਾ ਹੁਣ। ਅਤੇ ਸਾਰੀ ਫੈਮਿਲੀ ਹੈ ਜਿਹੜੀ ਉਹ ਇਹਦੇ ਵਿੱਚ ਸਹਿਯੋਗ ਵੀ ਕਰਦੀ ਹੈ, ਬਾਈ ਹਰਿਆਂ ਦਾ ਪਰਿਵਾਰ ਪੂਰਾ ਸਹਿਯੋਗ ਕਰਦਾ। ਅਤੇ ਬਾਕੀ ਬਾਈ ਹੋਰਿਆਂ ਦਾ ਨੰਬਰ ਤੁਹਾਨੂੰ ਸਕਰੀਨ 'ਤੇ ਮਿਲ ਜੂਗਾ। ਆਪਣਾ ਵੀਡੀਓ ਪਾਉਣ ਦਾ ਪਰਪਜ਼ ਆਹੀ ਸੀ ਵੀ ਇਹਨਾਂ ਦੀ ਜਿਹੜੀ ਵੀਡੀਓ ਆ ਉਹ ਵੀਡੀਓ ਹੈ ਉਹ ਸਾਰੇ ਲੋਕਾਂ ਤੱਕ ਪਹੁੰਚ ਸਕੇ।
ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਸ਼ੇਅਰ ਕਰੋਗੇ ਤਾਂ ਆਪਣੇ ਵਰਗੇ ਲੋਕਾਂ ਦਾ ਹੌਸਲਾ ਵਧੂਗਾ, ਪਿੰਡਾਂ ਵਾਲਿਆਂ ਦਾ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਇਹੋ ਜਿਹੀਆਂ ਹੀ ਹੋਰ ਡੇਅਰੀ ਦੇ ਰਿਲੇਟਡ, ਖੇਤੀਬਾੜੀ ਦੇ ਰਿਲੇਟਡ, ਕਿਸਾਨੀ ਰਿਲੇਟਡ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨਵਜੋਤ।